17 ਤੋਂ ਤੁਹਾਨੂੰ 92 ਵੀ ਦਿੱਤੇ, 92 ਤੋਂ ਤੁਹਾਨੂੰ ਸਰਕਾਰ ਵੀ ਦਿੱਤੀ। ਹੁਣ ਅਸੀਂ ਇੱਕ ਹੋਕਾ ਦਿਆਂਗੇ, ਹੁਣ ਅਸੀਂ ਇੱਕ ਹੋਕਾ ਦਿਆਂਗੇ, ਜੇ 2 ਸਾਲ ਖੜ੍ਹ ਗਏ ਪੰਜਾਬ ਦੇ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਐ ਬੜੀ ਪੰਜਾਬ ਦੇ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਐ ਬੜੀ ਪੰਜਾਬ ਦੇ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਚਿੱਟੇ ਆਲਿਆਂ ਦੇ ਘਰ ਢਵਾ ਤੇ, ਗ੍ਰਾਮਾਂ ਵਾਲੇ ਜੇਲ੍ਹਾਂ 'ਚ ਭਜਾ ਤੇ। ਚਿੱਟੇ ਆਲਿਆਂ ਦੇ ਘਰ ਢਵਾ ਤੇ, ਗ੍ਰਾਮਾਂ ਵਾਲੇ ਜੇਲ੍ਹ 'ਚ ਭਜਾ ਤੇ। ਵੱਡੇ ਮਗਰਮੱਛਾਂ ਤੁਸੀਂ ਐਵੇਂ ਕਢਾ ਤੇ, ਵੱਡੇ ਮਗਰਮੱਛਾਂ ਦੇ ਨਾਂ ਨਾ ਲਿਆ ਤੇ। ਹਰ ਵਾਰੀ ਕਰਦੇ ਆ ਹੇਰਾ ਫੇਰੀ ਪੰਜਾਬ ਦੇ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਐ ਪੰਜਾਬ ਦੇ ਬੜੀ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਖੜ੍ਹਦੇ ਨਹੀਂ ਪੰਜਾਬ ਦੇ ਤੁਸੀਂ ਨਾਲ, ਤੁਹਾਨੂੰ ਭਜਾ ਦਿਆਂਗੇ। ਓਏ ਤੂੰ ਨੱਚ ਲੈ ਭਗਵੰਤ ਮਾਨਾ ਨੱਚ ਲੈ, ਤੈਨੂੰ ਪੰਜਾਬ ਦੇ ਹਾਲਾਤਾਂ ਨਾਲ ਫਰਕ ਨਹੀਂ ਪੈਣਾ, ਤੂੰ ਨੱਚ ਕੇ ਮਨਾ ਲੈ ਕੇਜਰੀਵਾਲ ਨੂੰ। ਹਾਏ ਓਏ ਤੂੰ ਨੱਚ ਲੈ, ਓਏ ਤੂੰ ਨੱਚ ਲੈ, ਓਏ ਤੂੰ ਟੱਪ ਲਾ, ਹਾਏ ਵੇ ਤੂੰ ਨੱਚ ਲੈ। ਭਰਾਵੋ, ਇਹ ਗਾਣਾ ਜਿਹੜਾ ਮੈਂ ਨਹੀਂ ਗਾਇਆ, ਤਾਂ ਭਗਵੰਤ ਮਾਨ ਜੀ ਨੱਚ ਰਹੇ ਆ। ਤੇ ਜੇ ਮੈਨੂੰ ਕੋਈ ਇਹ ਕਹਵੇ ਵੀ ਵਿਸ਼ਵਦੀਪ ਫਾਜ਼ਿਲਕਾ ਕਮੇਡੀ ਕਰਦਾ, ਤੇ ਮੈਂ ਭਗਵੰਤ ਮਾਨ ਤੋਂ ਬਹੁਤ ਘੱਟ ਕਮੇਡੀ ਕਰਦਾ। ਮੇਰੀ ਕਮੇਡੀ ਭਗਵੰਤ ਮਾਨ ਤੋਂ ਬਹੁਤ ਨੀਵੀਂ ਆ। ਹੁਣ ਮੈਂ ਗੱਲ ਕਹਿਣਾ ਭਗਵੰਤ ਮਾਨ ਜੀ, ਜਿਹੜੇ ਤੁਸੀਂ ਗਾਣਿਆਂ ਤੇ ਨੱਚ ਰਹੇ ਆ, ਤੇ ਤੁਹਾਨੂੰ ਗਾਣਿਆਂ ਦੇ ਵਿੱਚ ਹੀ ਜਵਾਬ ਦੇਤਾ ਵੀ 2 ਸਾਲਾਂ ਦਾ ਸਮਾਂ ਹਲੇ ਤੁਹਾਡੇ ਕੋਲ ਹੈਗਾ, ਜੇ ਖੜ੍ਹ ਗਏ ਪੰਜਾਬ ਦੇ ਨਾਲ ਠੀਕ ਆ, ਨਹੀਂ ਤਾਂ ਤੁਹਾਨੂੰ ਭਜਾ ਦਿਆਂਗੇ। ਕੀਤੀ ਆ ਬੜੀ ਪੰਜਾਬ ਦੇ ਮਾੜੀ ਨਾਲ, ਕੀਤੇ ਆ 3 ਸਾਲ ਪੰਜਾਬ ਦੇ ਬਰਬਾਦ, ਤੁਹਾਨੂੰ ਭਜਾ ਦਿਆਂਗੇ। ਨਹੀਂ ਫਰਕ ਪੈਂਦਾ ਜਿਹੜੇ ਪੰਜਾਬ ਦੇ ਹੋਏ ਪਏ ਆ ਮਾੜੇ ਹਾਲਾਤ, ਤੁਹਾਨੂੰ ਭਜਾ ਦਿਆਂਗੇ। ਮਾਨ ਸਾਹਿਬ, ਤੁਸੀਂ ਉੱਥੇ ਨੱਚ ਕੁੱਦ ਰਹੇ ਆ, ਨੱਚੋ ਕੁੱਦੋ, ਮੌਜ ਮਨਾਓ, ਪਰ ਮੈਂ ਤੁਹਾਡੇ ਕੋਲ ਇੱਕ ਗੱਲ ਜਾਣਨੀ ਚਾਹੁੰਦਾ ਕਿ 2027 ਦੇ ਵਿੱਚ ਜਦੋਂ ਤੁਹਾਡੇ ਕੋਲ ਤੁਹਾਡੀ ਸਰਕਾਰ ਨਹੀਂ ਰਹਿਣੀ, ਕੀ ਤੁਸੀਂ ਇਹ ਕੰਮ ਨੱਚਣ ਕੁੱਦਣ ਵਾਲਾ ਖੋਲ੍ਹਣਾ? ਨੱਚਣ ਕੁੱਦਣ ਵਾਸਤੇ ਤੁਹਾਨੂੰ ਰੱਖਿਆ? ਮੈਂ ਫਿਰ ਤੋਂ ਇੱਕ ਗੱਲ ਕਹਿਣਾ, ਤੁਹਾਡੇ ਤੇ ਹੋ ਸਕਦਾ ਕੋਈ ਤੁਹਾਨੂੰ ਕੋਈ ਮਾੜਾ ਕਹਵੇ, ਕੋਈ ਚੰਗਾ ਕਹਵੇ, ਮੈਂ ਤੁਹਾਨੂੰ ਨੱਚਣ ਤੋਂ ਮਾੜਾ ਨਹੀਂ ਆਂਹਦਾ, ਪਰ ਜਿਹੜੇ ਪੰਜਾਬ ਦੇ 3 ਕਰੋੜ ਲੋਕਾਂ ਨੇ ਤੁਹਾਨੂੰ ਦਿਲ ਦਿੱਤਾ ਸੀ, ਉਹ 3 ਕਰੋੜ ਲੋਕਾਂ ਦਾ ਤੁਸੀਂ ਦਿਲ ਦਾ ਚਕਨਾ ਚੂਰ ਕੀਤਾ। ਕਹਿੰਦੇ ਦਿਲ ਤਾਂ ਤੋੜਿਆ ਇੱਕ ਨਹੀਂ ਮਾਣ ਹੁੰਦਾ, ਕਹਿੰਦਾ ਦਿਲ ਤਾਂ ਤੋੜਿਆ ਇੱਕ ਨਹੀਂ ਮਾਣ ਹੁੰਦਾ, ਕਹਿੰਦਾ ਦਿਲ ਤਾਂ ਤੋੜਿਆ ਬੱਚੇ ਦਾ ਨਹੀਂ ਮਾਣ ਹੁੰਦਾ। ਉਹ ਇੱਥੇ ਤਾਂ ਤੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਦਿਲ ਤੋੜਤੇ ਆ, ਤੇ ਇੱਕ ਦਿਲ ਦਾ ਤੋੜੇ ਦਾ ਬੰਦੇ ਦਾ ਇਨਸਾਫ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ ਉਹਨੂੰ ਜਿਹਨੇ ਦਿਲ ਤੋੜਤਾ ਹੋਵੇ ਇੱਕ। ਉਹਦਾ ਮੈਂ ਕਹਿੰਦਾ ਧੁਰ ਦਰਗਾਹ ਤੱਕ ਚੀਕਾਂ ਪੈਂਦੀਆਂ। ਤੂੰ ਤਾਂ 3 ਕਰੋੜ ਲੋਕਾਂ ਦੇ ਘਰ ਤੋੜਤੇ ਆ, ਦਿਲ ਤੋੜਤੇ ਆ ਲੋਕਾਂ ਦੇ। ਯਾਦ ਰੱਖ, ਇਹ ਹਸ਼ਰ ਇਹ ਹਾਏ ਲੈ ਕੇ ਬੈਠੂਗੀ ਇੱਕ ਦਿਨ, ਯਾਦ ਰੱਖੀਂ। ਪਹਿਲੀ ਗੱਲ ਹੁਣ ਮੈਂ ਪੰਜਾਬ ਦੀ ਕਰਾਂ। ਪੰਜਾਬ ਦੇ ਮਾੜੇ ਹਾਲਾਤ ਆ ਜਿਹੜੇ, ਮੈਂ ਇਹ ਨਹੀਂ ਆਂਹਦਾ ਕਿ ਤੁਸੀਂ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਪੰਜਾਬ ਦੇ ਵਿੱਚ ਹਰ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜਾ ਇਸ ਵਕਤ ਨਹਿਰਾਂ ਦਾ, ਕੱਸੀਆਂ ਦਾ ਪਾਣੀ ਪੀ ਰਿਹਾ, ਉਹ ਪਾਣੀ ਦੇ ਵਿੱਚ ਨਿਰੀਆਂ ਬਿਮਾਰੀਆਂ, ਹਰੇ ਰੰਗ ਦਾ ਪਾਣੀ ਆ ਰਿਹਾ। ਇੰਨਾ ਹਰਾ ਰੰਗ ਹੋਲੀ ਤੇ ਨਹੀਂ ਸਹੀ ਮਿਲਦਾ ਜਿੰਨਾ ਹਰੇ ਰੰਗ ਦਾ ਪਾਣੀ ਆ ਰਿਹਾ। ਉਹ ਪਾਣੀ ਜਿਹੜੇ ਲੋਕ ਪੀ ਰਹੇ ਆ, ਛੋਟੇ ਛੋਟੇ ਬੱਚੇ ਪੀ ਰਹੇ ਆ, ਉਹ ਪਾਣੀ ਜਿਹੜੇ ਪਸ਼ੂ ਪੀ ਰਹੇ ਆ, ਜਿਨ੍ਹਾਂ ਦਾ ਲੋਕਾਂ ਨੇ ਦੁੱਧ ਪੀਣਾ, ਨਿਰੀ ਬਿਮਾਰੀ ਬੱਚਿਆਂ ਨੂੰ ਮਿਲ ਰਹੀ ਆ, ਨਿਰੀ ਬਿਮਾਰੀ ਬੱਚਿਆਂ ਨੂੰ ਹੋ ਰਹੀ ਆ, ਕੈਂਸਰ ਤੱਕ ਦੀਆਂ ਬਿਮਾਰੀਆਂ ਹੋਣਗੀਆਂ। ਤੇ ਮੁੱਖ ਮੰਤਰੀ ਬਣਾਇਆ ਸੀ ਲੋਕਾਂ ਨੇ ਲੋਕਾਂ ਦੀ ਗੱਲ ਕਰਨ ਵਾਲਾ, ਪਰ ਲੋਕਾਂ ਨੂੰ ਕੀ ਪਤਾ ਸੀ ਇਹ ਤਾਂ ਨੱਚਣ ਗਾਉਣ ਵਾਲਾ ਕੰਮ ਹੀ ਖੋਲੂਗਾ। ਨੱਚ ਕੁੱਦ ਯਾਰ, ਕੋਈ ਗੱਲ ਨਹੀਂ, ਪਰ ਪੰਜਾਬ ਦੇ ਲੋਕਾਂ ਨੂੰ ਤਾਂ ਕੋਈ ਨਾ ਕੋਈ ਖੁਸ਼ੀ ਦੇਣਾ ਕਿ ਪੰਜਾਬ ਦੇ ਲੋਕਾਂ ਕੋਲੇ ਖੁਸ਼ੀ ਹੋਵੇ ਤੇ ਪੰਜਾਬ ਦੇ ਲੋਕ ਇਹ ਕਹਿ ਦੇਣ ਕਿ ਜੇ ਨੱਚ ਲਿਆ ਤਾਂ ਕਿੱਡੀ ਕੁ ਗੱਲ ਹੈ ਯਾਰ, ਕਿਹੜੀ ਕੋਈ ਲੋਹੜਾ ਨਹੀਂ ਆ ਗਿਆ। ਮੈਂ ਵੀ ਆਹਨਾ ਕੋਈ ਲੋਹੜਾ ਨਹੀਂ ਆ ਗਿਆ ਜੇ ਭਗਵੰਤ ਮਾਨ ਨੱਚ ਲਿਆ ਤਾਂ। ਪਰ ਨੱਚਣ ਤੋਂ ਪਹਿਲਾਂ ਪੰਜਾਬ ਦੇ ਲੋਕ ਤਾਂ ਆ ਇੱਥੇ ਟੱਪੀ ਜਾਂਦੇ ਆ, ਪੰਜਾਬ ਦੇ ਲੋਕ ਦੁੱਖਾਂ ਨਾਲ ਰੋਈ ਜਾਂਦੇ ਆ, ਤੇ ਪੰਜਾਬ ਦਾ ਲੀਡਰ ਹੋਵੇ ਉਹ ਭੰਗੜੇ ਪਾਉਂਦਾ ਫਿਰਦਾ ਹੋਵੇ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਹੁਣ ਭਗਵੰਤ ਮਾਨ ਜੀ, ਦੂਜੀ ਗੱਲ ਮੈਂ ਉਹੀ ਗੱਲ ਕਰੂੰਗਾ ਜਿਹੜੀ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਢੁਕਦੀ ਹੋਵੇ। ਜੇ ਅੱਜ ਗੱਲ ਕਰੀਏ, ਤੁਹਾਡੇ ਸਪੀਕਰ ਸਾਹਿਬ ਇਹ ਕਹਿੰਦੇ ਫਿਰਦੇ ਆ, ਅਖੇ ਸਾਡੇ ਅੱਗੇ ਤਾਂ ਝੰਡੇ ਲੈ ਕੇ ਖੜ੍ਹ ਜਾਂਦੇ ਆ, ਅਖੇ ਐ ਕਰਦੇ, ਉਹ ਕਰਦੇ ਆ। ਤੇ ਬਾਈ ਅਖੇ ਜਿਨ੍ਹਾਂ ਨੇ ਆਪਦੇ ਬੱਚੇ ਪੜ੍ਹਾਉਣੇ ਆ, ਅਖੇ ਸਰਕਾਰੀ ਸਕੂਲਾਂ 'ਚ ਪੜ੍ਹਾ ਲੇ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਦਾ, ਤੁਹਾਡੀ ਪਾਰਟੀ ਦੇ ਵਿੱਚ ਸਾਰੇ ਨਵੇਂ ਵਿਆਹੇ ਨਹੀਂ ਹੈਗੇ, ਕਈਆਂ ਦੇ ਪਹਿਲਾਂ ਦੇ ਬੱਚੇ ਹੋਣੇ ਆ, ਪੋਤਰੇ ਹੋਣੇ ਆ, ਪੜਪੋਤਰੇ ਹੋਣੇ ਆ। ਤੁਹਾਡੀ ਪਾਰਟੀ ਦੇ ਵਿੱਚ ਉਹ ਘਰ ਬੈਠੇ ਆ ਧਨਾਢ ਵਿਅਕਤੀ, ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਹੋਣੇ ਆ। ਤੁਸੀਂ ਇਹ ਕੰਮ ਕਰੋ, ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਮਿਡਲ ਕਲਾਸ ਲੋਕ ਆ, ਉਹਨਾਂ ਨੂੰ ਪੁੱਛੋ ਉਹਨਾਂ ਦੇ ਬੱਚੇ ਕਿੱਥੇ ਪੜ੍ਹੀ ਜਾਂਦੇ ਆ। ਸਿੱਖਿਆ ਦਾ ਮਾੜਾ ਹਾਲਾਤ ਆ, ਤੇ ਜਿਹੜੀ ਸਿੱਖਿਆ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਸਿੱਖਿਆ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਨੇ ਨੌਕਰੀ ਲੱਗਣਾ, ਤੇ ਤੁਸੀਂ ਉਹਨਾਂ ਵੱਲ ਤਾਂ ਝਾਤੀ ਨਹੀਂ ਮਾਰਦੇ, ਸਿੱਖਿਆ ਵੱਲ ਝਾਤੀ ਨਹੀਂ ਮਾਰਦੇ। ਕੱਲੇ ਪੋਸਟਰ ਬੈਨਰ ਲਵਾਉਣ ਦੇ ਵਿੱਚ ਤੁਹਾਡਾ ਧਿਆਨ ਆ, ਹੋਰ ਕਾਸੇ ਵੱਲ ਵੀ ਤੁਹਾਡਾ ਧਿਆਨ ਨਹੀਂਗਾ। ਇਹ ਗੱਲ ਤੁਹਾਡੇ ਵਾਸਤੇ ਗਲਤ ਆ, ਇਹ ਗੱਲ ਯਾਦ ਰੱਖ ਲਓ। ਇਹ ਬੇਨਤੀ ਕਰਦਾ ਤੁਹਾਨੂੰ ਕਿ ਸਭ ਕੁਝ ਤੁਸੀਂ ਕੁਝ ਨਹੀਂ ਕਰ ਰਹੇ, ਕੱਲਾ ਨੱਚਣ ਕੁੱਦਣ ਹੀ ਤੁਹਾਡੇ ਕੰਮ ਦੇ ਵਿੱਚ ਰਹਿ ਗਿਆ। ਆਏ ਕੋਈ ਨਾ ਕੋਈ ਕਲਾਕਾਰ ਸੱਦ ਲੈਂਦੇ ਆ, ਕਦੇ ਡਫਲੀ ਵਜਾਉਂਦੇ ਆਏ ਆ ਕਰਕੇ, ਕਦੇ ਤੁਸੀਂ ਕੁਛ ਕਰਦੇ ਆ। ਪੰਜਾਬ ਦੇ ਲੋਕਾਂ ਦੀ ਢੋਲਕੀ ਵੱਜੀ ਪਈ ਆ, ਤਬਲੇ ਕੁੱਟੇ ਪਏ ਆ ਪੰਜਾਬ ਦੇ ਲੋਕਾਂ ਦੇ, ਪੱਲੇ ਕੱਖ ਨਹੀਂ ਰਿਹਾ। ਓਨੇ ਪੰਜਾਬ ਦੇ ਲੋਕ ਜਿੰਨੇ ਤੰਗ ਆ, ਓਨਾ ਹੁਣ ਇਸ ਵਕਤ ਕੋਈ ਨਹੀਂਗਾ। ਪਰ ਜਿਹੜੇ ਲੋਕ ਵਿਚਾਰੇ ਨਹੀਂ ਪਤਾ ਜਿਨ੍ਹਾਂ ਨੂੰ, ਉਹ ਕਿਵੇਂ ਕਹਿ ਦੇਣਗੇ ਅਸੀਂ ਤੰਗ ਆ। ਦੂਜੀ ਮੈਂ ਗੱਲ ਇਹ ਕਰਦਾ ਕਿ ਬੱਚੇ ਜਿਹੜਾ ਕਹਿ ਲੋ SC BC general ਨੂੰ ਸਿਹਤ ਡਿਪਾਰਟਮੈਂਟ ਚਾਹੀਦਾ। ਸਾਰੇ ਇਨਸਾਨ ਆ ਮੇਰੇ ਵਾਸਤੇ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਸੇ ਧਰਮ ਦੇ ਹੋਣ, ਕਿਸੇ ਜਾਤੀ ਦੇ ਹੋਣ। ਅੱਜ ਸਿਹਤ ਡਿਪਾਰਟਮੈਂਟ ਇੰਨਾ ਕੁ ਮਾੜਾ ਤੇ ਮੁੱਖ ਮੰਤਰੀ ਉਹ ਜਿਹੜੇ ਅੱਜ ਹਸਪੀਟਲਾਂ ਦੇ ਵਿੱਚ ਬੇਇਲਾਜੇ ਲੋਕ ਚੀਕਾਂ ਮਾਰੀ ਜਾਂਦੇ ਆ, ਕੀ ਤੁਸੀਂ ਉਹਨਾਂ ਤੇ ਨੱਚੀ ਜਾਂਦੇ ਆ? ਉਹਨਾਂ ਦੀ ਖੁਸ਼ੀ ਦੇ ਵਿੱਚ ਨੱਚ ਰਹੇ ਆ। ਅੱਜ ਵੀ NGO Video ਪਾਉਂਦੀਆਂ ਕਿ ਇਹਦੇ ਕੋਲ ਇਲਾਜ ਨੂੰ ਪੈਸੇ ਹੈ ਨਹੀਂਗੇ, ਤਾਂ ਤੁਸੀਂ ਦੱਸੋ ਤੁਸੀਂ ਇੱਥੇ ਕਿਹੜੇ ਹਾਲਾਤਾਂ ਤੇ ਨੱਚੀ ਜਾਂਦੇ ਆ? ਰੁਜ਼ਗਾਰ ਦੀ ਗੱਲ ਕਰੀਏ, ਬੱਚੇ ਤੁਹਾਡੇ ਕੋਲ ਰੁਜ਼ਗਾਰ ਮੰਗਣ ਆਉਣ ਤਾਂ ਤੁਸੀਂ ਉਹਨਾਂ ਦੇ ਹੱਥ ਮੂੰਹ ਛਿੱਲ ਕੇ ਭੇਜ ਦਿੰਦੇ ਆ, ਪੁਲਿਸ ਵਾਲਿਆਂ ਤੋਂ ਕੁਟਵਾ ਕੇ ਭੇਜ ਦਿੰਦੇ ਆ। ਕੀ ਤੁਸੀਂ ਉਹਨਾਂ ਨੂੰ ਜਿਹੜੀ ਕੁੱਟ ਕੁਟਾਈਆ ਕਰਾਉਂਦੇ ਆ, ਜਿਵੇਂ ਅੰਗਰੇਜ਼ ਆਜ਼ਾਦੀ ਮੰਗਣ ਤੇ ਲੋਕਾਂ ਨੂੰ ਕੁੱਟਦੇ ਸੀ, ਕਾਲੇ ਪਾਣੀਆਂ ਦੀ ਸਜ਼ਾ ਦੇ ਦਿੰਦੇ ਸੀ, ਫਾਂਸੀ ਦੀ ਸਜ਼ਾ ਦੇ ਦਿੰਦੇ ਸੀ, ਕੀ ਤੁਸੀਂ ਅੱਜ ਉਹਨਾਂ ਦੀ ਰੀਸ ਦੇ ਨਾਲ ਜਦੋਂ ਕੋਈ ਰੁਜ਼ਗਾਰ ਮੰਗਦਾ ਉਹਨਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ 'ਚ ਭਜਾਉਂਦੇ ਆ? ਕਿਤੇ ਜਨਰਲ ਡਾਇਰ ਦੀ ਆਤਮਾ ਤੇ ਤਾਂ ਨਹੀਂ ਨੱਚੀ ਜਾਂਦੇ ਕਿ ਅੱਜ ਮੈਂ ਵੀ ਜਨਰਲ ਡਾਇਰ ਵਰਗਾ ਹੋ ਗਿਆ? ਕਿਸਾਨ, ਜਿਹੜੇ ਕਿਸਾਨਾਂ ਨੇ